ਅਸਲ ਚ ਕੀ ਗੱਲ ਹੈ ਜੀ ਕਿ 3 ਸਾਲ ਹੋ ਗਏ ਆ 3 ਸਾਲਾਂ ਦੇ ਮੈਂ ਕਲੀਅਰਲੀ ਆਫੀਸਰਸ ਨੂੰ ਇਹ ਇਨਸਟਰਕਸ਼ਨ ਦਿੱਤੀ ਹੋਈ ਹੈ ਕਿ ਜਿੰਨਾ ਵੀ ਆਪਾਂ ਕੰਮ ਕਰਨਾ ਹੈ ਸੜਕਾਂ ਬਣਾਉਣ ਦਾ ਕੰਮ ਕਰਨਾ ਹੈ ਸੀਵਰੇਜ ਪਾਉਣ ਦਾ ਕੰਮ ਕਰਨਾ ਹੈ ਕਿਸੇ ਵੀ ਤਰੀਕੇ ਦੀ ਕੰਸਟਰਕਸ਼ਨ ਦਾ ਕੰਮ ਹੈ ਜਿਹੜਾ ਕਿ ਕਮੇਟੀ ਕਰਦੀ ਹੈ ਉਹ ਬੜਾ ਸੋਲਿਡ ਹੋਣਾ ਚਾਹੀਦਾ ਹੈ ਉਹ ਬੜਾ ਅੱਛਾ ਹੋਣਾ ਚਾਹੀਦਾ ਤੇ ਆਪਾਂ ਜਿਹੜੀ ਪਿਛਲੀ ਮੈਂ ਸਟੱਡੀ ਕੀਤੀ ਹੈ ਜਮੈਂ ਦੇਖ ਰਹੀ ਹਾਂ ਉਹਦੇ ਵਿੱਚ ਕੀ ਹੁੰਦਾ ਕਿ ਆਪਾਂ 50 50% ਤੇ ਵੀ ਬਹੁਤ ਲੋ ਤੇ ਜਾ ਕੇ ਕੰਪੀਟੀਸ਼ਨ ਦੇ ਵਿੱਚ ਜਿਹਦਾ ਅਸੀਂ ਤੁਹਾਨੂੰ 100 ਰੁਪਏ ਦੇਣਾ ਹੁੰਦਾ ਤੁਸੀਂ ਉਹ 50 ਰੁਪਏ ਵਿੱਚ ਕੰਮ ਕਰ ਦਿੰਦੇ ਹੋ ਉਦੇ ਨਾਲ ਕੀ ਹੁੰਦਾ ਜੀ ਜਿਹੜੀ ਸੜਕ 8 ਇੰਚ ਚੌੜੀ ਹੋਣੀ ਚਾਹੀਦੀ ਐ ਸਪੋਜ਼ ਕੋਈ ਚੀਜ਼ 8 ਇੰਚਾ ਤਾਂ ਉਹ 5 ਇੰਚ ਰਹਿ ਜਾਂਦੀ ਐ ਕਿਉਂਕਿ ਸਾਨੂੰ ਹੁੰਦਾ ਕਿ ਠੇਕਾ ਮਿਲ ਜਾਵੇ ਉਪਰੋਂ ਬਹੁਤ ਸਾਰੀਆਂ ਪਾਵਰਾਂ ਦਾ ਇਹ ਦਬਾਅ ਹੁੰਦਾ ਕੰਮ ਸਵੇਰ ਵੀ 100 ਰੁਪਏ ਹੀ ਜਾਣਾ 50 ਰੁਪਏ ਉਹਦੇ 'ਚ ਜਾਂਦੇ ਨੇ ਸੜਕ ਦੇ ਜਾਂ ਕਿਸੇ ਹੋਰ ਉਸਾਰੀ ਦੇ ਜਿਹੜਾ ਵੀ ਤੁਹਾਨੂੰ ਠੇਕਾ ਮਿਲਦਾ ਹੈ ਕਮੇਟੀ ਦੇ ਵੱਲੋਂ ਕਿਸੇ ਵੀ ਚੀਜ਼ ਨੂੰ ਬਣਾਉਣ ਦਾ ਚਾਹੇ ਫਿਰ ਉਹ ਜਿਮ ਲਵਾਉਣ ਦਾ ਹੈ ਚਾਹੇ ਉਹ ਸੜਕਾਂ ਬਣਾਉਣ ਦਾ ਹੈ ਚਾਹੇ ਕਿਸੇ ਹੋਰ ਪ੍ਰਕਾਰ ਦੇ ਇਹ ਕੰਮ ਨਾ ਸਿਰਫ ਖਰੜਚ ਚੱਲ ਰਿਹਾ ਹੈ ਇਹ ਕੰਮ ਪੂਰੇ ਪੰਜਾਬ 'ਚ ਚੱਲ ਰਿਹਾ ਹੈ ਲੋ ਕੁਆਲਿਟੀ ਕੰਮ ਇੱਕ ਸੜਕ ਜੇ ਅਸੀਂ ਇੰਟਰਲੋਕ ਇਟਾਂ ਲਾਉਂਦੇ ਆ ਜਾਂ ਕੋਈ ਵੀ ਕੰਮ ਲਾਉਂਦੇ ਆ ਉਹ ਕਈ ਸਾਲ ਚੱਲਣੀ ਚਾਹੀਦੀ ਹੈ ਸੋਲਿਡ ਕੰਮ ਪਰ ਪਹਿਲਾਂ ਹੀ ਕੰਮ ਜਿਹੜਾ ਹੁੰਦਾ ਉਹ ਢਿੱਲਾ ਹੁੰਦਾ ਫਿਰ ਉਹ ਕੀ ਹੁੰਦਾ ਕਿ ਉਸ ਤੋਂ ਬਾਅਦ ਉਹ 3-4 ਮਹੀਨੇ ਬਾਅਦ ਜਿਹੜੀ ਸੜਕ ਹੈ ਉਹ ਖਰਾਬ ਹੋ ਜਾਂਦੀ ਹੈ ਫੇਰ ਦੁਬਾਰੇ ਉਹਨਾਂ ਖਰਚਾ ਕਰਨਾ ਪੈਂਦਾ ਸਭ ਤੋਂ ਵੱਡੀ ਮੁਸ਼ਕਲ ਥੋੜੀ ਮੈਂ ਕਿਸ ਤਰੀਕੇ ਦੂਰ ਕਰ ਸਕਦੀ ਹਾਂ ਉਹ ਮੈਂ ਤੁਹਾਨੂੰ ਬੇਨਤੀ ਕਰਨ ਲੱਗੀ ਹਾਂ ਸਾਰਿਆਂ ਨੂੰ ਜਿੰਨਾ ਸਾਡਾ ਵਿਕਾਸ ਕਰਨ ਵਿੱਚ ਯੋਗਦਾਨ ਉਹਨਾਂ ਯੋਗਦਾਨ ਤੁਹਾਡਾ ਵੀ ਹੈ ਤੁਸੀਂ ਵੀ ਸਾਡੀ ਟੀਮ ਦਾ ਹਿੱਸਾ ਮੁਸ਼ਕਲ ਇਹ ਆਉਣੀ ਹੈ ਜੀ ਕਿ ਜੇ ਹੁਣ ਤੁਹਾਡੇ ਤੋਂ ਪਹਿਲਾਂ ਇਹੀ ਵੀ ਉਸ ਠੇਕੇਦਾਰ ਨੂੰ ਠੇਕਾ ਦੇਣਾ ਹੈ ਜਿਹਨੂੰ ਜੇ ਅਸੀਂ 100 ਰੁਪਏ ਦੇਵਾਂਗੇ ਤੇ 50 ਰੁਪਏ ਕਿਸ ਤਰੀਕੇ ਸਾਨੂੰ ਵਾਪਸ ਦਊਗਾ 40 ਰੁਪਏ 30 ਰੁਪਏ 20 ਰੁਪਏ ਚਾਹੇ ਅਸੀਂ ਜਿਹੜਾ ਮਰਜ਼ੀ ਮਟੀਰੀਅਲ ਦੇ ਦੀ ਉਹਨੂੰ ਚਾਹੇ ਉਹ ਇਧਰ ਇਧਰ ਕਰਕੇ ਪਰਚੀਆਂ ਕੱਟ ਕੇ ਜਿਵੇਂ ਮਰਜ਼ੀ ਐਡਜਸਟ ਕਰਦੀਏ ਮੈਂ ਦਾਵਾ ਕਰ ਰਹੀ ਆ ਮੇਰੇ ਕੋਲੇ ਪਰਸੈਂਟੇਜ ਦੀ ਪੂਰੀ ਆਫਰ ਆਈ ਹੈ ਵੀ ਇਹ ਇੰਨੇ ਪਰਸੈਂਟ ਦੀ ਤੁਹਾਨੂੰ ਭੇਜ ਦੰਦੇ ਆ ਮੈਂ ਲਗਾਤਾਰ ਇਹਨਾਂ ਨੂੰ ਇਹ ਸਮਝਾ ਰਹੀ ਆ ਵੀ ਮੈਨੂੰ ਪਰਸੈਂਟੇਜ ਨਹੀਂ ਚਾਹੀਦੀ ਤੁਸੀਂ ਠੇਕੇਦਾਰਾਂ ਨੂੰ ਨਾ ਵੱਡੋ ਉਹਨਾਂ ਨੂੰ ਕੰਮ ਕਰਨ ਦਿਓ ਜੋ ਤੁਹਾਡਾ ਬਣਦਾ ਕਮਾਈ ਕਰੋ ਜੋ ਜਾਇਜ਼ ਹੈ ਜੋ ਕਾਨੂੰਨੀ ਤੌਰ ਉੱਤੇ ਜਿੰਨੀ ਪਰਸੈਂਟ ਜਿੰਨੀ ਛੋਟ ਜਾਇਜ਼ ਹੈ ਤੁਸੀਂ ਕਿਉਂ ਜਦੋਂ ਐਮਐਲਏ ਇੱਕ ਵੀ ਪੈਸਾ ਨਹੀਂ ਲੈ ਰਹੀ ਸ਼ਾਇਦ ਤੁਹਾਡੇ ਮੇਰੇ ਕੋਲੇ ਇਨਫੋਰਮੇਸ਼ਨ ਕਿਵੇਂ ਆਈ ਕਿ ਕਿਸੇ ਐਮਸੀ ਨੇ ਕਿਹਾ ਕਿ ਅਸੀਂ ਜਿਹੜਾ ਪੈਸਾ ਹੈ ਉਹ ਤਾਂ ਬਿਤਾਈ ਮੇ ਬਿਜਲੀ ਡਿਪਾਰਟਮੈਂਟ ਪੁੱਛਿਆ ਉਹ ਬਿਜਲੀ ਡਿਪਾਰਟਮੈਂਟ ਦੇ ਵਿਚਾਰੇ ਛੋਟੇ ਜਿਹੇ ਠੇਕੇਦਾਰ ਤੋਂ ਇਹ ਕਿਹਾ ਗਿਆ ਕਿ ਇੰਨਾ ਪੈਸਾ ਚਾਹੀਦਾ ਸੀ ਐਮਐਲਏ ਨੂੰ ਦੇਣਾ ਐਮਐਲਏ ਨੇ ਕਦੇ ਧਿਆਨ ਹੀ ਨਹੀਂ ਲਈ ਜਦੋਂ ਐਮਐਲਏ ਕਮਿਸ਼ਨ ਨਹੀਂ ਲੈ ਰਿਆ ਕਮਿਸ਼ਨ ਨਾ ਕੋਈ ਅਫਸਰ ਲਊਗਾ ਨਾ ਕੋਈ ਪ੍ਰਧਾਨ ਲਊਗਾ ਤੇ ਇਹ ਨਹੀਂ ਕਿ ਅਸੀਂ ਅੱਜ ਬੰਦ ਕੀਤਾ 3 ਸਾਲ ਦਾ ਇੱਕ ਪੈਸਾ ਕਿਸੇ ਤੋਂ ਵੀ ਨਹੀਂ ਲਿਆ ਕਮੇਟੀ ਦੇ ਬਜਟ ਦੇ ਵਿੱਚੋਂ ਇੱਕ ਪੈਸਾ ਨਹੀਂ ਵਰਤਿਆ ਗਿਆ ਤੇ ਇਹ ਕੰਮ ਹੁਣ ਬੰਦ ਕਰ ਦਿਓ ਘਟੀਆ ਕੁਆਲਿਟੀ ਦਾ ਮਾਲ ਆਪਾਂ ਨਹੀਂ ਲਾਉਣਾ ਤੁਸੀਂ 70 70 50 50 ਪਰਸੈਂਟ ਸੱਜ ਤੱਕ ਮੇਰੇ ਹੱਥ ਬੰਨ੍ਹ ਕੇ ਬੇਨਤੀ ਇਹੇ ਜੇ ਕੰਮ ਆਪਾਂ ਨਾ ਕਰੀਏ ਆਪਾਂ ਸੋਲਿਡ ਕੰਮ ਕਰੀਏ ਜਿੰਦਾ ਪਬਲਿਕ ਖੁਸ਼ ਹੋਵੇ ਪਬਲਿਕ ਦਾ ਪੈਸਾ ਆਪਾਂ ਆਪਣਾ ਘਰ ਬਣਾਉਂਦੇ ਆਂ ਆਪਾਂ ਮਾੜਾ ਮਾਲ ਤਾਂ ਨਹੀਂ ਲਾਉਂਦੇ ਆਪਾਂ ਨੂੰ ਹੁੰਦਾ ਹੀ ਆ ਜੀ ਕਿ ਘੱਟੋ ਘੱਟ ਇਹ ਲੰਬਾ ਟਾਈਮ ਘਰ ਸਾਡਾ ਸੋਲਿਡ ਰਵੇ ਐਵੇਂ ਪਬਲਿਕ ਦਾ ਕੰਮ ਕਰਨਾ ਉਹਨਾਂ ਦਾ ਪੈਸਾ ਆਪਾਂ ਸਹੀ ਤਰੀਕੇ ਨਾਲ ਵਰਤਣਾ ਸੋ ਕਿਸੇ ਦੀਆਂ ਗੱਲਾਂ ਸੁਣ아요 ਚਾਹੇ ਕੋਈ ਅਫੀਸਰ ਕਵੇ ਚਾਹੇ ਕੋਈ ਪੋਲੀਟੀਕਲ ਲੋਕਲ ਪ੍ਰਧਾਨ ਕਵੇ ਇਹੋ ਸਾ ਕੋਈ ਉੱਪਰ ਹਿੱਸਾ ਮੰਗੇ ਤਾਂ ਬੰਦ ਕਰ ਦਿਓ ਕਿਸੇ ਨੇ ਕਿਹਾ ਮੈਨੂੰ 3-4% 5% ਮੈਨੂੰ ਚਾਹੀਦਾ ਉਹਨੂੰ ਬੰਦ ਕਰ ਦਿਓ ਇਮੀਡੀਏਟ ਬੰਦ ਕਰ ਦਿਓ ਪਬਲਿਕ ਦਾ ਕੰਮ ਆਪਾਂ ਸੋਲਿਡ ਕਰਨਾ ਸ਼ੁਰੂ ਕਰੀਏ ਤੁਸੀਂ ਆਏ ਹੋ ਗੱਲਬਾਤ ਸੁਣੀਏ ਮੈਨੂੰ ਸਾਰੇ ਭਰਾਵਾਂ ਤੋਂ ਉਮੀਦ ਹੈ ਠੇਕੇਦਾਰ ਸਾਹਿਬਾਨਾਂ ਤੋਂ ਕਿ ਅਸੀਂ ਰਲ ਮਿਲ ਕੇ ਟੀਮ ਵਰਕ ਪਬਲਿਕ ਦੇ ਹਿੱਤ ਵਿੱਚ ਤੁਹਾਡਾ ਜਿਹੜਾ ਜਾਇਜ਼ ਕਮਿਸ਼ਨ ਹੈ ਜੋ ਤੁਹਾਨੂੰ ਮੁਨਾਫੇ ਲਈ ਚਾਹੀਦਾ ਸਿਰਫ ਉਹ ਰੱਖੋ ਲੀਡਰਾਂ ਲਈ ਜਾਂ ਅਫਸਰਾਂ ਲਈ ਪੈਸਾ ਨਾ ਰੱਖੋ ਲੋਕਾਂ ਨੂੰ ਵਧੀਆ ਸੋਲਿਡ ਕੰਮ ਕਰਕੇ ਦਿਓ ਅੱਜ ਤੋਂ ਬਾਅਦ ਜਿਹੜੀ ਵੀ ਟ ਹਲਕਾ ਖਰੜੇ ਚ ਲੱਗਣੀ ਚਾਹੀਦੀ ਹੈ ਉਹ ਸੋਲਿਡ ਲੱਗਣੀ ਚਾਹੀਦੀ ਹੈ ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ ਹਾਂ ਜੀ ਸਰੋਲ ਕੱਲੇ ਹੁਣ ਜਿਹੜੇ ਪਰ 15 ਬੰਦੇ ਬੈਠੇ ਅਸੀਂ ਤਾਂ ਤੁਹਾਡਾ ਕ੍ਰਮ ਮੰਗਾਂ ਜੀ ਜਿਹੜੇ ਹੋਰ ਪਾਰਲੇ ਪੰਨੇ ਐ ਨਾ ਲੈਸਰ ਤੋਂ ਦਾ ਤੁਹਾਡੇ ਬਾਕਿਆ ਲੱਗਦਾ ਜਮਾ ਸਕੋ ਜੀ ਅਸੀਂ ਬਿੱਲ ਰਹਿ ਜੀ ਬਿਲਕੁਲ ਅਸੀਂ ਇਹਦਾ ਰਹ ਜੀ ਠੀਕ ਹੈ ਸਰ ਓਹੋ ਗੱਲ ਇਹਦਾ ਇਹਦਾ ਹਾਲ ਹੀ ਕੀ ਹੈ ਜੀ ਵੀ ਕੀ ਸਾਡੇ ਕੋਲੇ ਦਾ ਇਹੋ ਸਾਬ ਵਿਕੇ ਤੈਹ ਹੋਣਾ ਚਾਹੀਦਾ ਹੈ ਕਿ ਇਸ ਤੋਂ ਘੱਟ ਕੁਆਲਿਟੀ ਨਹੀਂ ਆਉਣੀ ਸਾਡਾ ਕੁਆਲਿਟੀ ਚੈੱਕ ਜਦੋਂ ਹੋਊਗਾ ਨਾ ਠੇਕੇਦਾਰ ਸਾਹਿਬ ਠੇਕੇਦਾਰ ਸਾਹਿਬ ਤੁਹਾਡੀ ਗੱਲ ਠੀਕ ਹੈ ਕੀ ਜਿਹੜਾ ਕੰਮ 90 ਰੁਪਏ ਚ ਹੋਣਾ ਉਹ 50 ਚ ਉਹ ਕੰਮ ਕਰ ਸਕਦਾ ਜੋ ਕੁਆਲਿਟੀ ਸਾਨੂੰ ਚਾਹੀਦੀ ਹੈ ਗੱਲ ਇਹ ਆ ਵੀ ਅੱਜ ਤੱਕ ਕੁਆਲਿਟੀ ਚੈੱਕ ਆਪਣੀ ਸਕਿਨ ਸੇਵ ਕਰਨੇ ਵਾਸਤੇ ਫਿਰ ਅਸੀਂ ਵੀ ਪਾਈਏ ਜੇਦਾ ਅਫਸਰ ਸੱਡੀ ਮਦਦ ਕਰੇ ਕਿ ਪਾਰਲਾ ਪੰਚਾਇਤ ਜਿਹੜਾ ਲੈਸ 12 ਉਹਦਾ ਚਲਚਲ ਕਰੇ ਹਾਂ ਕਰਨਾ ਪੈਣਾ ਇਹ ਇੱਕ ਦੋ ਵਾਰ ਕਰਾਂਗੇ ਆਪੇ ਕਰਨ ਦੇ ਸਾਰੇ ਸਮਝੋ ਹੋ ਜੇ ਉਹਨਾਂ ਨੂੰ ਵੀ ਤੁਸੀਂ ਤੁਸੀਂ ਇਦਾਂ ਕਰੋ ਇਹਨਾਂ ਨੇ ਬਿਲਕੁਲ ਸਹੀ ਗੱਲ ਕੀਤੀ ਹੈ ਬਹੁਤ ਬਡੀ ਗੱਲ ਜਬਾ ਸਹੀ ਗੱਲ ਲੈਂਦੇ ਇਹਨਾਂ ਦੀ ਗੱਲ ਬਿਲਕੁਲ ਠੀਕ ਹੈ ਪੂਰੀ ਬਾਰੇ ਤੁਸੀਂ ਇਹ ਲੋਕ ਜਿਹੜੇ ਬੈਠੇ ਨੇ ਤੁਸੀਂ ਸਾਥ ਦੇ ਇਹਨੂੰ ਤਿਆਰ ਹੋ ਜੀ ਸਾਰੇ ਜਣੇ ਸਾਰੇ ਜਿਹੜੇ ਲਾਸਟ ਟਾਈਮ ਟੈਂਡਰ ਲੱਗੇ ਸੀ ਜੀ ਜੀ ਸਰ ਕੋਈ ਨਹੀਂ ਤਾਂ ਵੀ ਅਮਨ ਕੋਲ ਪੈਂਡੈਂਸੀ ਦੀ ਲਿਸਟ ਹੋਊਗੀ ਕਿ ਕਿਹੜੇ ਕੰਮ ਕਿਸ ਕਿਸੇ ਕਿਸੇ ਬੰਦੇ ਕੋਲ ਤਾਂ ਮੈਂ ਪੰਜ ਪੰਜ 10 10 ਕਰੋੜ ਦੇ ਕੰਮ ਪੈਂਡਿੰਗ ਬਈ ਇਹ ਜੀ ਅਸੀਂ ਜਿਵੇਂ ਮੇਲੇ ਬੈਠੇ ਹਾਂ ਅਸੀਂ ਮੇਲੇ ਬੈਠੇ ਹਾਂ ਸਾਡੇ ਕੋਲ ਦੀ ਪੰਜ ਤਰ੍ਹਾਂ ਦੀ ਕੰਪਨੀ ਨਹੀਂ ਹੈਗਾ ਜੀ ਇਦਾਂ ਕਿਉਂ ਨਹੀਂ ਕੱਲ ਨੂੰ ਕੋਈ ਤੁਸੀਂ ਲੈਸ ਪਾ ਕੇ ਇਹ ਨਹੀਂ ਦੇਖਦੇ ਕੁਆਲਿਟੀ ਕੀ ਆਉਗੀ ਬਿਲਕੁਲ ਕੁਆਲਿਟੀ ਤਾਂ ਸੱਜੇ ਕਸਤ ਹੁਣੇ ਉਹ ਤਾਂ ਬਹੁਤ ਸੱਜੇ ਕਸੇ ਜਾਂਦੇ ਪਰ ਹੁਣ ਜੇ ਪਾਈ ਜਾਂਦਾ ਬਸ ਕੰਜੇ ਕਰ ਸਕਦੇ ਕੰਮ ਪੂਰਾ ਲੈਣ ਲੱਗੇ ਬਿੱਲੋ ਦਾ ਘਟ ਬਣ ਲੱਗ ਗਿਆ ਤੇ ਪਰ ਕਹਿੰਦਾ ਕੋਈ ਨਹੀਂ ਫਲਸਫੀ ਇਹਨਾਂ ਕਰੀ ਜਾਂਦਾ ਉਹ ਕੰਮ ਕਰ ਲੀ ਗਏ ਅਪਾ ਤੁਮ ਕੁਆਲਿਟੀ ਲੈ ਲੈ ਸਕਦੇ ਨਹੀਂ ਕੁਆਲਿਟੀ ਤਾਂ ਹਲੇ ਆਉਣ ਨਹੀਂ ਲੱਗੀ ਅਸੀਂ ਸ਼ੁਰੂ ਕਰਵਾ ਪਰ ਕੇ ਤੇ ਪਹਿਲੀ ਮਹੀਨੇ ਆਪਣੇ ਮੂਦੇ ਪਹਿਲੀ 57% ਲੈਸ ਖੋਲੇ ਲਵਾਉ 57 ਕਿਤਨੇ ਹਾਂਜੀ ਮੈਂ ਮਿੱਕਰੀ ਕੋਈ ਸਵਾਲ ਹੈ ਕਿ ਜਿੱਦੇ ਜਿੱਦੀ ਕਿੰਨੀ ਕਪੈਸਿਟੀ ਹੈ ਜੀ ਉਹਦੇ ਕੋਲ ਕੁੱਨੇ ਕੰਮ ਪਹਿਲਾਂ ਪੈਂਡਿੰਗ ਪਏ ਨੇ ਆਪਾਂ ਉਹਦਾ ਮਤਲਬ ਲਿਆ ਸਕਦੇ ਹਾਂ ਕਿ ਉਹਦੇ ਟੈਂਡਰ ਨਹੀਂ ਵਿਚਾਰੇ ਜਾਣਗੇ ਹਾਂ ਬਿਲਕੁਲ ਠੀਕ ਹੈ ਜਿਹਦੇ ਜਿਵੇਂ ਮੰਨੋ ਜਿੱਦੀ ਕੋਈ ਕਰੋੜ ਦੀ ਕਪੈਸਿਟੀ ਹੈ ਜੀ ਉਹਦੇ ਕੋਲ ਪਹਿਲਾਂ ਹੀ 2 ਕਰੋੜ ਦੇ 3 ਕਰੋੜ ਦੇ ਕੰਮ ਉਹਦੇ ਪੈਂਡਿੰਗ ਪਏ ਆ ਹੂੰ ਉਹਨੂੰ ਦੇ ਦੇ ਆ ਪਹਿਲੇ ਜੇ ਬੰਦੇ ਨੂੰ ਕੀ ਕਿਸਤੀ ਫਲ ਸ਼ਰਤ ਲਾਈ ਹੋਈ ਹੈ ਲਾਤੀ ਜੀ ਉਹਦੇ ਕੰਮ ਨਹੀਂ ਵਿਚਾਰੇ ਜਾਣਗੇ ਲਾਤੀ ਜੀ ਜਿਹੜੀ ਠੀਕ ਹੈ ਨਾ ਅਸੀਂ ਪਹਿਲਾਂ ਲਾਤੀ ਸਾਨੂੰ ਪਤਾ ਵੀ ਇਹ ਕੀ ਤੁਸੀਂ ਕੋਈ ਟੈਂਡਰ ਇਹੋ ਜੇ ਬੰਦੇ ਨੂੰ ਦਿੱਤਾ ਜਿਹਦੇ ਕੰਮ ਪੈਂਡਿੰਗ ਪਏ ਆ ਮੇਮ ਮਹਲਤ ਪੂਰਾ ਪਤਾ ਕਹਿੰਦੇ ਕਿ ਕਈ ਟੈਕੀ ਦਾ ਜਿਹਾ ਬਾਅਦ ਨੂੰ ਮਰ ਕੰਨੀ ਕੰਮ ਪਈਆਂ ਉਹ ਕਿਹੜੋ? ਕੋਣ ਪਾਜਮਾ ਕੋੜ ਦੇ ਉੱਤੇ ਪਈਆਂ। ਹਾਂ। ਉਹ ਫੇਰ ਪਾਈ ਜਾਂਦੇ ਨੇ। ਉਹ ਕਿਉਂ ਫੇਰ ਪਾਈ ਜਾਂਦੇ ਨੇ ਜੀ? ਇਹ ਕੀ ਹਲਾਜ ਹੈ ਤਾਂ ਤੁਹਾਡੇ ਕੋਲ? ਹੁਣ ਮੈਂ ਵਿੱਚ ਲਗਾਉਂਦਾ। ਨਵੇਂ ਵਿੱਚ ਲਾਏ। ਇੱਕ ਰੁਲਾਜੀ ਨੂੰ ਪਾਈ ਮੈਂ ਮੱਪੀ ਪਾਈ ਆ ਪਹਿਲਾਂ ਮੈਂ ਸ਼ੁਰੂ ਕੀਤੀ ਕਲਾਸ ਬੋਲਦੀ। ਵੀ ਜੇ ਸਾਡੀ ਕਪੈਸਟੀ ਤੋਂ ਅਸੀਂ ਟੈਂਡਰ ਤੇ ਖੁੱਲਣੇ ਦੀ ਇਹ ਕਲਾਸ ਪਾਈ ਮੈਂ ਵਿੱਚ ਪਾਤੀ ਮੈਂ। ਕੋਈ ਹੱਲ ਨਹੀਂ ਸੀ ਮੇਰੇ ਕੋਲ ਇੱਕੋ ਹੀ ਕਲਾਸ ਇਹ ਜਿਹੜਾ ਬੜਾ ਬੈਨੀਫਿਟ ਹੋ ਹਾਂ ਜੀ ਇਹੀ ਪਾਰਟੀ ਜੀ ਮੈਨੂੰ ਪਹਿਲਾਂ ਪਤਾ ਸੀ ਹੋਰ ਵੀ ਰ ਕੋਈ ਮੇਰੇ ਕੋਲ ਪਾਸੇ ਜੀ ਜੀ ਆਪਾਂ ਇਹਨਾਂ ਨੂੰ ਪਹਿਲਾਂ 2 ਕਰੋੜ ਦੇ ਕੰਮ ਦੇ ਤੇ ਪਹਿਲਾਂ ਉਹ ਪੂਰੇ ਕਰਨਗੇ ਅਸੀਂ ਉਹਨਾਂ ਦੀ ਕੁਆਲਿਟੀ ਚੈੱਕ ਕਰਾਂਗੇ ਜੇ ਕਿਸੇ ਨੇ 2 ਕਰੋੜ ਦੇ ਕੰਮ ਕੁਆਲਿਟੀ ਸਹੀ ਨਹੀਂ ਹੈਗੀ ਸਾਥੋਂ ਪੈਸਾ ਲੈ ਲਿਆ ਤਾਂ ਉਹਨੂੰ ਦੁਬਾਰਾ ਬਲੈਕਲਿਸਟਡ ਕਰਾਂਗੇ